ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਦੀਪ ਰੰਧਾਵਾ। ਅੱਜ ਜਦੋਂ ਸਵੇਰੇ ਉੱਠੇ, ਖਬਰ ਜਿਹੜੀ ਸੁਣੀ, ਤੁਹਾਡੇ ਸਾਰਿਆਂ ਕੋਲ ਪਹੁੰਚ ਗਈ, ਆਪਣਾ ਤਰਨਤਾਰਨ ਵਾਲੀ ਜਿਹੜੀ ਐਡੀ ਵੱਡੀ ਘਟਨਾ ਹੋਈ ਤੇ ਇੱਕ law school ਦੇ ਵਿੱਚ ਮੁੰਡਾ ਪ੍ਰਿੰਸ ਸੀਗਾ ਜਿਹੜਾ, ਉਹਨੇ ਆ ਕੇ ਪਹਿਲਾਂ ਨਾ ਉਹਦੇ ਗੋਲੀ ਮਾਰੀ। ਕੁੜੀ ਨੂੰ ਪੁੱਛਿਆ ਉਹਨੇ, ਕੁੜੀ ਨੇ ਹਾਂ ਨਹੀਂ ਕੀਤੀ ਹੈਗੀ ਤੇ ਉਹਦੇ ਗੋਲੀ ਮਾਰੀ ਤੇ ਮੁੜ ਕੇ ਆਪਣੇ ਵੀ ਮਾਰ ਲਈ, ਆਪਣੀ ਜੀਵਨ ਲੀਲਾ ਖਤਮ ਕਰ ਲਈ। ਸਾਰੇ ਪਾਸੇ ਅੱਜ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਗਏ। ਪੋਲੀਟੀਕਲ ਜਿਹੜੇ ਬੰਦੇ ਨੇ, ਉਹਨਾਂ ਨੇ ਪੋਲੀਟੀਕਲ ਗੱਲਾਂ ਕਰਨੀਆਂ ਜੀ, ਦੇਖੋ ਜੀ, ਤੁਸੀਂ ਅਸਤੀਫਾ ਦੇ ਦਿਓ, ਸਾਰਾ ਕੁਛ। ਉਹਨਾਂ ਨੇ ਇੱਕ ਦੂਜੇ ਨੂੰ, ਉਹਨਾਂ ਨੂੰ ਕੋਈ ਐਡਾ ਮਤਲਬ ਨਹੀਂ ਹੁੰਦਾ ਪੋਲੀਟੀਕਲ ਬੰਦਿਆਂ ਨੂੰ, ਪਰ ਜਿਹੜੀ ਆਮ ਬੰਦੇ ਗੱਲ ਆ, ਜਿਹੜੀ ਇੱਕ ਪਰਿਵਾਰ ਦੇ ਦੋ ਬੱਚੇ ਚਲ ਗਏ, ਉਹਨਾਂ ਨੇ ਕੀ ਬਣਨਾ ਸੀ? ਕੁੜੀ ਨੇ ਵੱਡੇ ਹੋ ਕੇ ਵਕੀਲ ਬਣਨਾ ਸੀ, ਜੱਜ ਬਣਨਾ ਸੀ, ਸਾਰਾ ਫਿਊਚਰ ਸੀ। ਮਾਂ ਪਿਓ ਦੀਆਂ ਆਸਾਂ ਦੇਖ ਲਓ, ਕਿੰਨਾ ਔਖਾ ਬੱਚਾ ਪਾਲਣਾ, ਕੋਈ ਸੌਖਾ ਕੰਮ ਨਹੀਂ ਹੈਗਾ। ਬੋਰਨ ਤੋਂ ਲੈ ਕੇ ਕਿੰਨੀ ਉਹਦੀ ਪੜ੍ਹਾਈ ਲਿਖਾਈ, ਡਾਇਪਰ, ਕੋਈ ਛੋਟਾ ਮੋਟਾ ਕੰਮ ਥੋੜ੍ਹੀ ਹੈ, ਕਿੱਡਾ ਵੱਡਾ ਕੰਮ ਆ। ਮਿੰਟ ਲੱਗਿਆ, ਦੋਏ ਜਣੇ, ਉਹਨੂੰ ਵੀ ਮਾਰਤਾ ਤੇ ਆਪ ਵੀ ਮਰ ਗਿਆ। ਸਾਰਾ ਕੁਝ ਹੋਇਆ ਕਿਉਂ? ਇਹ ਪਹਿਲਾਂ ਤਾਂ ਇੱਥੋਂ ਸ਼ੁਰੂ ਕਰੀਏ ਵੀ ਇਹ ਕੋਈ ਨਵੀਂ ਚੀਜ਼ ਨਹੀਂ ਹੈਗੀ, ਜਰੀਏ ਬਦਲ ਗਏ। ਅੱਜ ਉਹ ਪਿਸਟਲ ਸੀ ਉਹਦੇ ਕੋਲ ਨਾ, ਅਜੇ ਆਊਗਾ ਸਾਹਮਣੇ ਗੱਲਾਂ ਵੀ ਪਿਸਟਲ ਕਿਹਦਾ ਸੀਗਾ, ਕੋਈ ਇੱਕ ਨੰਬਰ ਵਾਲਾ ਸੀ, ਦੋ ਨੰਬਰ ਵਾਲਾ ਸੀ, ਉਹਨੇ ਘਰੋਂ ਚੱਕਿਆ, ਜਿਹਦੀ ਪੂਰੀ ਡਿਟੇਲ ਨਹੀਂ ਆਈ ਤੇ ਦੇਖਦੇ ਹਾਂ ਵੀ ਕੀ ਕੁਛ ਉਹਦੇ ਵਿੱਚੋਂ ਨਿਕਲਦਾ ਵੀ ਹੁਣ ਜਿਹੜਾ ਨਵਾਂ ਇਹ ਚੀਜ਼ ਹੋਈ ਹੈ। ਇਹ ਪਹਿਲਾਂ ਵੀ ਚੱਲਦਾ ਆ ਰਿਹਾ ਸੀਗਾ। ਸਾਡੇ ਟਾਈਮਾਂ ਦੀ ਗੱਲ ਕਰੀਏ, ਉਦੋਂ ਵੀ ਇਹ ਚੀਜ਼ਾਂ ਸਾਰੀਆਂ ਸੀ। ਇਹ ਉਦੋਂ ਤੇਜ਼ਾਬ ਸੁੱਟਿਆ ਜਾਂਦਾ ਸੀਗਾ। ਤੇਜ਼ਾਬ ਸੁੱਟ ਕੇ ਕੁੜੀ ਨੂੰ, ਜੇ ਕੁੜੀ ਨਹੀਂ ਸਹਿਮਤੀ ਪ੍ਰਗਟਾਉਂਦੀ ਹੈਗੀ ਵੀ ਮੈਂ ਤੇਰੇ ਨਾਲ ਨਹੀਂ ਪਿਆਰ ਕਰਨਾ ਜਾਂ ਨਹੀਂ ਵਿਆਹ ਕਰਨਾ, ਜਾਂ ਉਹ ਕਿਸੇ ਹੋਰ ਨਾਲ ਉਹਨੇ ਵਿਆਹ ਕਰਾਉਣਾ ਹੁੰਦਾ ਸੀਗਾ, ਤੇ ਮੁੰਡਿਆਂ ਕੋਲ ਹੋਰ ਕੋਈ ਹੀਲਾ ਨਹੀਂ ਸੀ ਹੁੰਦਾ ਵੀ ਹਾਂ ਵੀ ਨਾ ਮੈਂ ਬਸਣਾ, ਨਾ ਇਹਨੂੰ ਬਸਣ ਦੇਣਾ। ਉਹ ਤੇਜ਼ਾਬ ਚੱਕਣਾ, ਕੁੜੀ ਦੇ ਮੂੰਹ 'ਤੇ ਸੁੱਟ ਦੇਣਾ। ਤੇ ਕਿੰਨੇ ਤੁਸੀਂ ਕੇਸ ਦੇਖੇ ਹੋਣੇ, ਇੱਕ ਨਹੀਂ ਹਜ਼ਾਰਾਂ ਕੇਸ ਇਹੋ ਜਿਹੇ, ਕਿੰਨੀਆਂ ਕੁੜੀਆਂ ਇੰਟਰਵਿਊ ਦਿੱਤੀਆਂ ਉਹਨਾਂ ਨੇ, ਉਹਨਾਂ ਨੇ ਪਹਿਲਾਂ ਵੀ ਫੇਸ ਦਿਖਾਏ ਆਪਣੇ ਵੀ ਅਸੀਂ ਕਿੰਨੀਆਂ ਅਸੀਂ ਸੋਹਣੀਆਂ ਹੁੰਦੀਆਂ ਸੀ, ਤੇ ਜਦੋਂ ਹੁਣ ਦੁਬਾਰ 'ਤੇ ਸਾਰਾ ਕੁਝ ਦੇਖਣਾ ਕਿਹੋ ਜਿਹੀਆਂ ਸੀਗੀਆਂ। ਮਤਲਬ ਮੇਰਾ ਕਹਿਣ ਦਾ ਮਤਲਬ ਇਹ ਚੀਜ਼ਾਂ ਅੱਜ ਤੋਂ ਚੱਲੀਆਂ ਨਹੀਂ ਆ ਰਹੀਆਂ ਹੈਗੀਆਂ। ਜਦੋਂ ਆਪਾਂ ਕਹਿ ਲਈਏ ਜਿਹੜੇ ਆਸ਼ਿਕ ਆ ਨਾ, ਤੇ ਉਹ ਸਿਰੇ ਨਹੀਂ ਚੀਜ਼ ਪਹੁੰਚਦੀ, ਹੱਥ ਨਾ ਪਹੁੰਚੇ ਤੂੰ ਕੌੜੀ ਵਾਲਾ ਕੰਮ, ਉਦੋਂ ਫਿਰ ਇਹੋ ਜਿਹੀ ਚੀਜ਼ਾਂ ਦੇ ਜ਼ਰੀਏ ਜਾਂ ਫਿਰ ਜੈਲਸ ਫੈਕਟਰ ਵੀ ਹੁੰਦਾ ਕਈ ਵਾਰ। ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਉਹਦੇ ਵਾਸਤੇ ਹੀ ਕਰਨਾ, ਵੀ ਹਾਂ ਵੀ ਲੜਕੀ ਹੈ, ਉਹ ਤੁਹਾਡੇ ਨਾਲ ਗੱਲ ਨਹੀਂ ਕਰਦੀ, ਕਿਸੇ ਹੋਰ ਨਾਲ ਗੱਲਬਾਤ ਕਰ ਰਹੀ ਹੈ, ਉਹਦੇ ਕਰਕੇ ਵੀ ਇਹ ਸਾਰਾ ਜਿਹੜਾ ਵਰਤਾਂਤ ਆ, ਇਹ ਸਿਰਜਿਆ ਜਾਂਦਾ। ਪੁਰਾਣਾ ਟਾਈਮ ਤੋਂ ਚੱਲੀ ਆ ਰਿਹਾ, ਲਵ ਇਸ਼ਕ ਮੁਸ਼ਕ ਸਾਰੀਆਂ ਚੀਜ਼ਾਂ ਚੱਲੀਆਂ ਆ ਰਹੀਆਂ, ਪਰ ਹੁਣ ਹਾਲਾਤ ਇੱਥੇ ਤੱਕ ਪਹੁੰਚ ਗਏ ਵੀ ਕਿਸੇ ਦੀ ਤੁਸੀਂ ਜਾਨ ਤੱਕ ਲਓਗੇ। ਉਦੋਂ ਤੇਜ਼ਾਬ ਪੈ ਜਾਂਦੇ ਸੀ, ਕਿੰਨੀਆਂ ਕੁੜੀਆਂ ਤਾਂ ਵਿਚਾਰੀਆਂ ਮਰ ਗਈਆਂ ਉਹਨਾਂ ਦੇ ਵਿੱਚ, ਤੇ ਕਿੰਨੀਆਂ ਕੁੜੀਆਂ ਬਚੀਆਂ, ਉਹਨਾਂ ਦੀ ਜ਼ਿੰਦਗੀ ਕੋਈ ਬਹੁਤ ਵਧੀਆ ਜ਼ਿੰਦਗੀ ਨਹੀਂ ਬਾਅਦ ਵਿੱਚ ਰਹਿੰਦੀ। ਜਿਹਦਾ ਇੱਕ ਵਾਰ ਮੂੰਹ ਸੜ ਜਾਂਦਾ, ਸਾਰਾ ਜਲ ਜਾਂਦਾ, ਉਹ ਫੇਸ ਦੇਖੋ, ਜਿੰਨੀ ਮਰਜ਼ੀ ਕੋਈ ਸਰਜਰੀ ਕਰਾ ਲਵੇ, ਕਈ ਤਾਂ ਵਿਚਾਰੀਆਂ ਅੰਨ੍ਹੀਆਂ ਹੀ ਹੋ ਗਈਆਂ। ਮਤਲਬ ਤੁਹਾਡਾ ਆਪਣਾ ਇਹ ਜ਼ਿਆਦਾਤਰ ਮੁੰਡੇ ਕੰਮ ਕਰਦੇ ਨੇ ਇਹ। ਜੇ ਆਪਾਂ ਇਹਨਾਂ ਦੇ ਮੁਕਾਬਲੇ ਕੁੜੀਆਂ ਦੇਖੀਏ, ਕੁੜੀਆਂ ਮੈਨੂੰ ਲੱਗਦਾ ਵੀ ਨਹੀਂ, ਉਹ ਬਹੁਤ ਘੱਟ ਹੋਊਗਾ ਇਹੋ ਜਿਹਾ ਵੀ ਕੁੜੀਆਂ ਸਬਰ ਕਰ ਲਈਆਂ। ਕੋਈ ਮੁੰਡਿਆਂ ਕੋਲ ਆਹੀ ਸੋਰਸ ਹੁੰਦਾ, ਤੇਜ਼ਾਬ ਸਿੱਟ ਲਿਆ ਜਾਂ ਚਾਕੂ ਨਾਲ ਕਈਆਂ ਦੇ ਗਰਦਨਾਂ ਵੀ ਵੱਢਤੀਆਂ, ਚਾਕੂ ਮਾਰੇ। ਤੇ ਆ ਜਿਹੜਾ ਨਵਾਂ ਗੋਲੀ ਵਾਲਾ ਜਿਹੜਾ ਤਰਨਤਾਰਨ ਕੰਮ ਹੋਇਆ, ਮੁੰਡਾ ਪ੍ਰਿੰਸ ਤੇ ਕੁੜੀ ਉਹ, ਤੇ ਪੂਰਾ ਨਾਮ ਸ਼ਾਇਦ ਉਹਦਾ ਸੰਦੀਪ ਸੀਗੀ, ਸੰਦੀਪ ਸੀ ਹੈ ਨਾ, ਸੀ, ਹੁਣ ਪਾਸਟ ਹੋ ਗਏ ਵਿਚਾਰੇ। ਵੀ ਹੁਣ ਇਹਦਾ ਹੱਲ ਕੀ ਹੈ, ਕੌਣ ਕਰੂਗਾ ਕਿ ਸਕੂਲ ਦੇ ਵਿੱਚ ਇਹੋ ਜਿਹੀ ਟੀਚਿੰਗ ਕਰਾਈ ਜਾਵੇ? ਮਾਸਟਰ ਦੱਸਦੇ ਨੇ ਸਾਰਾ ਕੁਝ, ਜ਼ਿਆਦਾ ਸਮਾਂ ਤਾਂ ਬੱਚੇ ਆਪਣਾ ਸਕੂਲ ਦੇ ਵਿੱਚ ਹੀ ਨੇ, ਜਿੱਥੇ ਪੜ੍ਹਾਈ ਕਰਦੇ ਨੇ ਸਾਰਾ ਕੁਝ।
ਕਿੱਥੋਂ ਇਹਨਾਂ ਨੂੰ ਪ੍ਰੇਰਨਾ ਮਿਲੇ, ਜਾਂ ਫਿਰ ਘਰੋਂ ਸਾਰਾ ਕੁਝ ਵੀ ਘਰੇ ਬੱਚਿਆਂ ਦੇ ਨਾਲ ਤੁਸੀਂ ਸਾਰਾ ਸਿਸਟਮ ਆਪਣਾ ਆਪਰੇਟ ਕਿਵੇਂ ਹੋਣਾ, ਬੱਚਿਆਂ ਦੇ ਨਾਲ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਜਾਵੇ, ਬੱਚਿਆਂ ਦੇ ਨਾਲ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਵੇ ਇਹਨਾਂ ਚੀਜ਼ਾਂ ਬਾਰੇ ਵੀ ਐਜ਼ ਏ ਫਰੈਂਡ, ਮੇਰਾ ਕਹਿਣ ਦਾ ਮਤਲਬ ਬੱਚਿਆਂ ਨਾਲ ਗੱਲਬਾਤ ਸਾਰੀ ਕੀਤੀ ਜਾਵੇ, ਇਹਦਾ ਹੱਲ ਨਿਕਲੇ। ਪਰ ਸਾਰੇ ਪਾਸੇ ਜੇ ਗੱਲਬਾਤ ਕੀਤੀ ਜਾਵੇ, ਬਹੁਤ ਹੀ ਲੋਕਾਂ ਨੂੰ ਝੰਜੋੜ ਕੇ ਰੱਖਤਾ। ਮੈਂ ਵੀ ਚਾਹੁੰਦਾ ਵੀ ਤੁਸੀਂ ਕਮੈਂਟ ਕਰੋ ਇਹੋ ਜਿਹੀਆਂ ਡੂੰਘੀਆਂ ਗੱਲਾਂ ਜਿਹੜੀਆਂ ਆਪਣੇ ਸਾਰਿਆਂ ਨਾਲ ਜੁੜੀਆਂ ਵੀਆਂ ਪਰਿਵਾਰਕ ਤੌਰ ਤੇ। ਇਹ ਬਹੁਤ ਹੀ ਵੱਡੀ ਇੱਕ ਸਮੱਸਿਆ ਆ ਗਈ ਆਪਣੇ ਸਮਾਜ ਦੇ ਵਿੱਚ, ਖਾਸ ਕਰਕੇ ਆਪਣੇ ਪੰਜਾਬੀਆਂ ਦੇ, ਸਿੱਖਾਂ ਦੇ। ਉੱਥੇ ਤਾਂ ਪਹਿਲਾਂ ਹੀ ਆਪਣੀ ਗਿਣਤੀ ਘੱਟ ਗਈ, ਉਹ ਤੋਂ ਬਾਅਦ ਜੇ ਇਹੋ ਜਿਹਾ ਕੁਝ ਹੋਣਾ, ਉਹ ਤੋਂ ਬਾਅਦ ਹੋਰ ਪੰਜਾਬ ਦਾ ਨੁਕਸਾਨ ਹੋਣਾ। ਤੁਸੀਂ ਆਪਣੀ ਕਮੈਂਟ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਵੀਡੀਓ ਆਪਾਂ YouTube ਤੇ ਅਪਲੋਡ ਕਰਦੇ ਰਹਿਣਾ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰੋ ਤੇ ਇਹੋ ਜਿਹੀ ਵਿਚਾਰਧਾਰਾ ਤੁਹਾਡੇ ਨਾਲ ਸਾਰੀ ਵਿਚਾਰ ਚਰਚਾ, ਡੂੰਘੀਆਂ ਗੱਲਾਂ ਬਾਤਾਂ ਆਪਾਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੋਈਆਂ, ਚਾਹੇ ਸਿਆਸੀ ਤੌਰ ਤੇ ਆ, ਸਾਰੀਆਂ YouTube ਤੇ ਆਉਣ ਟਾਈਮ ਦੇ ਵਿੱਚ ਗੱਲਾਂ ਕਰਾਂਗੇ। ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਆਪਣਾ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਬੇਨਤੀ ਹੈ।